ਹੁੰਦੀਆਂ ਜੱਗੀ ਕਰਦਾ
ਮੇਰੀ ਬਾਈ 34,000 ਦੀ ਕਰਤੀ ਜੋੜੀ ਯਾਰ,
ਹਾਂ, ਕਿਵੇਂ ਕਰਤਾ ਹੁਣ ਇਹ? ਕੀ ਕਸਰ ਆ?
34,000 ਦੀ ਜੋੜੀ।
40,000 ਦੀਆਂ ਕਈਆਂ ਯਾਰ।
ਜੋੜੀ
ਹਾਂ
ਜੋੜੀ 34 ਦੀ।
ਮਗਰ ਬੱਚੇ
ਦੱਸ ਯਾਰ, ਦੋ ਆ ਬੱਚੇ
ਬੱਚੇ ਦੋ ਆ ਜੀ,
ਬੱਚੇ
ਯਾਰ ਵੇਖ ਯਾਰ
ਦੋ
ਆ ਦੋ ਮਗਰ।
ਦੋਵਾਂ ਮਗਰ ਅੱਡੋ ਅੱਡੀ ਆ।
ਅੱਡੋ ਅੱਡ।
ਅੱਡੋ ਅੱਡੀ। ਹਾਂ,
ਹਾਂ
ਠੀਕ ਆ।
ਉਹ ਦੂਜੇ ਦਾ ਕਿੱਥੇ ਆ ਬੱਚਾ?
ਇੱਕ ਦਾ ਨਹੀਂ ਲੋਕ। ਉਹ ਕਾਲਾ ਹੈਗਾ ਮੇਮ ਓਏ ਦਾਣਿਆਂ ਦੇ ਨਾਲ ਚਲੋ।
ਲਓ ਵੀ ਦੋ ਬੱਕਰੀਆਂ ਦਾ ਸੌਦਾ ਚੱਲੀ ਜਾਂਦਾ, ਹਜੇ ਸਿਰੇ ਨਹੀਂ ਚੜਿਆ।
ਬਾਈ ਨਾ ਟੱਪੋ ਦਾਣੇ ਉਧਰ ਦੇ ਪਰੇ ਦੀ ਮਹਿੰਗਾ ਹੈਗਾ ਯਾਰ।
ਓਏ ਭਾਈ ਹੈਲੋ 15 ਐ ਕਰ ਯਾਰ ਉਹਨਾਂ ਨੂੰ।
ਉਹ ਮੈਂ ਬਾਈ ਸਹੀ ਮਕਾਇਆ ਹੁਣ ਲੱਖੇ ਨੇ ਦੇ ਦੇ ਬੰਦੇ ਇਮਾਨਦਾਰ ਆਪਦੇ ਯਾਰ ਬੇਲੀ ਬੰਦੇ ਪਾਲਾ ਕੁਛ।
ਹਾਂ ਬਾਈ, ਲੱਖਿਆ ਪੈਸੇ ਤਾਂ ਬਹੁਤ ਸੀ ਯਾਰ, ਕੋਈ ਘਾਟਾ ਵਾਧਾ ਹੈਗਾ ਤਾਂ ਕਰ ਲੋ।
ਓਏ ਆ ਯਾਰ ਲੱਖੇ ਹਜ਼ਾਰ ਦਾ ਉਹ ਵੱਧ ਲਾਤਾ, ਹਜ਼ਾਰ ਹਜ਼ਾਰ ਦਾ ਵੱਧ ਲਾਤਾ ਸਾਡੇ ਨਾਲ।
ਕਿਹੜਾ ਪਿੰਡ ਆ ਅੰਕਲ?
ਕੋਠਾ
ਕੋਠਾ ਗੁਰੂ ਕਾ। ਹਾਂ ਬਾਈ,
ਕਾਲੇ ਦਾ ਪਿੰਡ ਆ, ਕਾਲੇ
ਇਹ ਲੁੱਟਣ ਵਾਲੇ ਸੂਰੇ ਵਾਲੇ ਹੀ ਪਿਆ ਵੇਖ, ਮੇਵਣੀਆਂ ਵੀ ਕਿੱਡੀਆਂ ਕਿੱਡੀਆਂ ਮਗਰ।
ਚੱਲ ਯਾਰ ਜਾਇਜ਼ ਜੇ ਭਾਰ ਕਰ ਲੋ।
ਜਾ ਪਾਲਾ ਕਾਲੇ ਦੇ ਪਿੰਡ ਦਾ ਮਾਣ ਕਰਿਆ ਜਿਹੜਾ ਕਾਲਾ ਮਾਲ ਲੈਂਦਾ।
ਇਹ ਤੋਂ ਆਪ ਲੈ ਆਏ ਅਸੀਂ ਦੋ ਬੱਕਰੀਆਂ ਲਗਿਆ।
ਜਾ ਪਾਲਾ ਕੁਛ,
ਉਹ ਲੈ ਕੇ ਗਏ ਪਹਿਲਾਂ, ਲੈ ਕੇ ਪੱਠਾ ਵੀ ਵਾਲਾ ਸਾਫ ਹੁਣ।
ਜਾ ਪਾਲਾ, ਹੁਣ ਨਾ ਬੋਲੀ ਬਸ।
ਉਹ ਮੰਨ ਲੈ ਇੰਨੇ ਬੰਦਿਆਂ ਦੀ ਹੁਣ ਤੂੰ।
ਕਿਵੇਂ ਕਰਤਾ ਹੁਣ?
ਉਹ ਬਾ ਲੈ ਲਗਾ, ਲੈ ਕੇ ਕੀ ਜਾਣੀਆਂ, ਲੈ ਲਗਾ ਨੇ ਬੁਲਾਏਗਾ ਫਿਰ ਹੁਣ ਮੈਨੂੰ ਬੁਲਾਏਗਾ ਤੂੰ?
ਲੈ ਮੇਰੀ ਗੱਲ ਸੁਣ, ਜਮਾ ਨੰਗੀਆਂ ਕਰ।
ਹਾਂ
35,000 ਦੀ ਖਰੀਦ ਆ ਭਾਈ, ਨਫੇ ਨਾਲ ਦੇਣੀ ਆ ਆਪਾਂ। ਦੋ ਘੱਟ ਦੀਆਂ ਲੈ 40 ਦੀਆਂ। ਰਹਿਣ ਦੇ ਬਈ, ਰਹਿਣ ਦੇ ਕੋਈ।
ਗੱਲ ਸੁਣ ਲਾ, ਨਾ ਸਾਡੇ ਕੋਲ 35 ਹੈਗਾ ਨਾ ਅੱਜ ਤੈਨੂੰ ਦੇਈਏ, ਭਾਵੇਂ ਤੂੰ ਕੁਛ ਮਰਜ਼ੀ ਕਰ ਲਾ। 34 34.5 ਦੇ ਛੱਡ ਛੱਡ, ਨਹੀਂ ਨਹੀਂ ਹੁੰਦੀ, ਜਾ ਪਰੇ ਹੋ ਜਾ, ਜਾ ਹੋ ਬਾਪੂ ਫੜ ਜਾ,
ਉਹ ਨਹੀਂ ਯਾਰ ਹੁੰਦੀਆਂ, ਲੈ ਹੋ। ਉਹ ਨਹੀਂ ਹੁੰਦੀਆਂ ਜੱਗੀ, ਉਹ ਨਹੀਂ ਹੋਣੀਆਂ, ਰਹਿਣ ਦੇ ਤੂੰ, ਛੱਡ ਪਰੇ ਯਾਰ।
ਜਾ ਪੂਰੇ ਨੂੰ ਹੋ ਗਿਆ, ਛੱਡ ਦੇ ਹੁਣ, ਹੋ ਗਿਆ
ਓਏ ਹੋ ਗਈਆਂ ਲੱਖੇ।
ਯਾਰ ਲੱਖਾ ਹੁਣ ਤਾਂ ਮੰਨ ਲਾ।
ਛੱਡ ਦੇ।
ਦੋ ਘੱਟ ਦੀਆਂ ਆਖੀਆਂ ਤੇ ਦੋ
ਗਾਂਹ ਹੋ ਜਾ ਮਾੜਾ ਇਧਰ ਨੂੰ,
ਓ ਯਾਰ ਗੱਲ
ਘੱਟ ਦੀ ਹੋਣੀ।
ਗਾਂਹ ਹੋ ਜਾ।
ਸੁਣ ਲੈ, ਲੱਖੂਆਂ ਨਾ ਮੜੀ ਪੂਰੇ ਦੀ ਹੋ ਗਈ, ਜਾ ਫੜ
ਉਹ ਨਹੀਂ ਹੁੰਦੀ ਯਾਰ, ਨਹੀਂ ਆ ਯਾਰ ਬੱਕਰੀ ਹੋਵੇ ਜਦੋਂ ਨੂੰ ਮਾਰੀ ਜਾਵੇ।
ਉਹ ਦਿਓ ਯਾਰ ਹੁਣ
ਲੈ ਯਾਰ
ਹਾਂ ਉਹ ਛੱਡ ਦੇ ਨਾ ਓ ਯਾਰ, ਨਹੀਂ 35 ਦੀਆਂ ਆਪਦੀਆਂ ਖਰੀਦੀਆਂ ਬਾਈ ਯਾਰ, ਕਿਉਂ ਮਾਰਦੇ ਹੁੰਦੇ ਯਾਰ?
ਕੀ ਯਾਰ ਭੰਮੇ ਯਾਰ, ਐਡਾ ਯਾਰ ਬੰਦਾ ਯਾਰ ਬਾਂਦਰ ਯਾਰ ਇਹ।
ਘਾਟਾ ਪੈਂਦਾ ਬਾਈ, ਇਹਦੇ ਚ ਵੇਚਣੀ ਨਹੀਂ ਯਾਰ। ਓ ਯਾਰ ਨੰਗੀਆਂ ਕਰਤੀਆਂ ਜਮਾ ਯਾਰ, ਹੋਰ ਕੀ ਹੋ ਗਿਆ ਯਾਰ? ਦੋ ਘੱਟ ਆਖਦੀਆਂ ਮੈਂ 40 ਦੀਆਂ।
ਬਾਪੂ ਇਹ ਛੱਡੀ ਮਾਰਾ ਕੰਨ ਤਾਂ ਛੱਡ ਦੇ।
ਨਹੀਂ, ਤੂੰ ਅੱਕ ਵੀ ਨਾ ਘੱਲ ਤਾਂ ਵੀ ਨਹੀਂ ਹੋਣੀ।
ਥੋੜਾ ਜਿਹਾ।
ਉਹ ਤੂੰ ਪਰ ਛੱਡਣਾ ਹੱਥ ਛੱਡਣਾ ਕਿ ਨਹੀਂ?
ਓਏ ਬਾਪੂ ਖੜ ਜਾ ਇੱਕ ਮਿੰਟ, ਭਖੇ ਚ ਇੱਕ ਅੱਧੀ ਸੱਟ ਆ ਬਾਲੀ ਨਹੀਂ।
ਪੈਸੇ ਹੈ ਨਹੀਂ ਇਹਨਾਂ ਕੋਲ, ਗਰੀਬ।
ਮੈਂ ਦੇ ਦੂੰਗਾ ਪੈਸੇ।
ਲਓ ਵੀ 35,000 ਦੀ ਬਾਈ ਕਹਿੰਦਾ ਵੀ ਮੇਰੀ ਖਰੀਦ ਆ ਜੋੜੀ, ਤੇ 34,500 ਲੱਗੀ ਜਾਂਦਾ ਤੇ 35
ਮਾੜੀਆਂ ਕੀ, ਦੋ ਦੋ ਬੱਚੇ ਮਾਂ ਬੱਚੇ।
35
35 ਲਾਤਾ, 35 ਲਾਤਾ। ਹਾਂ ਠੀਕ ਆ।
35 ਤਾਂ ਲਾਤਾ, ਦੋ ਘੱਟ ਨੇ ਕਿਹਾ ਯਾਰ, ਕੋਈ ਮਾੜਾ ਮਾਰ ਲਓ ਸੱਟ ਹੋਰ।
ਆ ਮਾੜਾ ਦੱਸੀ
ਕਾਲੇ ਵਾਲੇ ਨੰਬਰ।
ਜਾ ਯਾਰ ਵਾਹ ਯਾਰ,
ਓਏ ਆ ਯਾਰ ਫੜ ਬੱਕਰੀਆਂ ਯਾਰ, ਓਏ ਲੱਖੇ ਦੇ ਦੇ ਯਾਰ।
ਨਹੀਂ ਹੁਣ ਨਹੀਂ ਨਹੀਂ, ਮੈਨੂੰ ਉਹਨੇ ਸਾਰੀ ਕਹਾਣੀ ਦੱਸਤੀ।
ਇੰਨੀਆਂ ਪੱਠ। ਕਹਾਣੀ ਦੱਸਦੇ ਤੈਨੂੰ, ਮੈਂ ਵੀ ਤੈਨੂੰ ਕਹਾਣੀ ਮੈਂ ਵੀ ਦੱਸ।
ਓ ਬਾਈ ਯਾਰ ਛੱਡ ਦੇ ਕੰਨ ਯਾਰ, ਕਿਉਂ ਇਹ ਤਾਏ ਦੇ ਮੂੰਹ ਨੂੰ
ਉਹ ਲਈਆਂ
ਉਹ ਲਿਖਾਈ ਆਪੇ ਕਰਾ ਲੈਣਗੇ ਯਾਰ, ਉਹ ਦੇ ਤੂੰ ਯਾਰ।
ਲਿਖਾਈ ਕਰਾ ਲਾਂਗੇ, ਲਿਖਾਈ ਜਾਂ ਛੱਡ ਦੇ, ਲਿਖਾਈ ਕਰਾ ਲਾਂਗੇ।
ਉਹ ਨਹੀਂ ਇਹ ਲਿਖਾਈਆਂ ਉਹ ਕਸਾਰਾ ਪਾਉਣੀ
ਓਏ ਹੋ ਗਿਆ ਯਾਰ, ਛੱਡ ਦੇ ਯਾਰ, ਤੂੰ ਛੱਡਦਾ ਕਿ ਨਹੀਂ ਕੰਨ?
ਓਏ ਛੱਡ ਦੇ ਯਾਰ।
ਓਏ ਨਹੀਂ ਹੁੰਦਾ ਯਾਰ, 35.5 ਦੀਆਂ ਯਾਰ, ਮੈਂ ਇੱਥੋਂ ਲੈਣੀ 500, ਛੱਡ।
ਓ ਯਾਰ, ਕਾਹ ਨੂੰ ਹੀ ਮਰੀ ਜਾਵੇ ਫਿਰ, ਰਹਿਣ ਦੇ, ਛੱਡ
ਸਾਡੇ ਲੱਖਿਆ ਜੱਗੀ ਵਿਖਾਈ ਬੱਕਰੀ।
ਚੱਲ ਠੀਕ ਆ ਬਾਈ, ਲੱਖੇ ਹੋਈ ਕਰਾ ਸਾਈਡ ਤੇ।
ਦੱਸ ਮਾੜੀਆਂ ਦੱਸ ਦੇ ਅਜੇ ਵੀ ਯਾਰ। ਮੈਂ ਕਿਹਾ ਚੱਲ ਅੱਗੇ ਬੰਦੇ ਬਾਹਲੇ ਤੁਸੀਂ ਪੁਰਾਣੇ ਬੰਦੇ ਹੁੰਦੇ ਆ ਜਾਣ।
ਲਓ ਵੀ ਆਹ ਜੋੜੀ 35,500 ਦੀ ਹੋ ਗਈ। ਬੱਕਰੀ ਉਹ ਵੀ ਮਾੜਾ ਐ ਨੂੰ ਕਰ, ਇਹ ਹਾਂ
ਲਓ ਬਾਈ, ਪੱਠ ਬਾਲੀ ਚੰਗੀ ਆ, ਸ਼ੇਰੀ ਆ।
ਇਹਦੇ ਮਗਰ ਵੀ ਸ਼ੇਰੀ ਆ,
ਮੂੰਹ ਐ ਨੂੰ ਰੱਖ ਜੱਗੀ। ਦੋਵੇਂ ਪੱਠਾਂ ਬਹੁਤ ਚੰਗੀਆਂ, ਮਗਰ ਵੀ ਪੱਠਾਂ।
ਮਗਰ ਵੀ ਪੱਠਾ ਹੀ ਆ।
ਪੱਠਾ ਮਗਰੇ ਲੈ ਕੇ
ਇਹ 35,500 ਦਾ ਸੌਦਾ ਸਿਰੇ ਚੜਿਆ ਬਹੁਤ ਜ਼ੋਰ ਲਾ ਕੇ।
ਹਾਂ ਦੋਨੇ ਹਾਂ ਵੇਖਿਆ ਭਾਵੇਂ ਅਗਲਾ ਕਹਿੰਦਾ ਦਲਾਲ ਐ ਲੱਗ ਜਾਂਦੀਆਂ ਪੱਬੀਆਂ।
ਬਹੁਤ ਬਹੁਤ ਧੰਨਵਾਦ ਬਾਈ। ਸਹੀ ਆ, ਸਹੀ ਆ।
ਹਾਂ ਲਿਆ ਦਿਓ ਜੀ ਪੇਮੈਂਟ।
ਪੈਸੇ ਦਿਓ ਬਈ।
ਆ ਲੈ ਫੜ ਬਾਪੂ।
ਗਾਣਿਆਂ ਦੇ ਬਾਈ ਯਾਰ।
ਲਓ ਵੀ ਪੈਸਿਆਂ ਦੀ ਗਿਣਤੀ ਹੋ ਰਹੀ ਆ 35,500 ਦੀ। ਗੁਰੂ ਕਾ ਕੋਠਾ ਬਾਪੂ, ਪਹਿਲਾਂ ਵੀ ਜਾਨਵਰ ਹੈਗੇ ਆ? ਬਾਹਰ ਚਾਰ ਦਿਆਂਗੇ ਘਰੇ ਹੀ? ਠੀਕ ਹੈ, ਸਹੀ ਆ, ਸਹੀ ਆ।
ਬਾਹਰ ਮਿਲ ਜਾਣੀਆਂ।
ਲੈ ਵੀ ਬਾਪੂ ਨੂੰ
ਦੋ ਪੱਠਾਂ ਮਗਰ, ਇੱਕ ਥਾਣ ਇੱਕ
ਮੂੰਹ ਉਰੇ ਨੂੰ ਮੂੰਹ ਕਰੀ।
ਪੱਠਾਂ ਦੋ ਆ ਮਗਰ। ਦੇ ਦਵਾ। ਹਾਂ
ਗਣੀ ਬਾਈ। 35,500 ਰੁਪਿਆ ਹੋ ਗਿਆ ਬਾਈ ਇਹ। ਖੁਸ਼ ਆ ਬਾਪੂ?
ਨਹੀਂ ਨਹੀਂ, ਸਹੀ ਆ।
ਲੈ ਵੀ ਬਹੁਤ ਵਧੀਆ ਸੌਦਾ ਹੋਇਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਕਿਹੜੀ ਭੰਮੇ ਹੈ?
ਕੀ ਮੰਗਿਆ ਕੀ ਸੀਗਾ?
21 ਲਵਾਇਆ।
ਲਵਾਇਆ।
ਹੂੰ।
ਕਿੰਨੇ ਦੀ ਦੇਣੀ ਆ? ਲੱਖੇ ਕੋਈ ਗੱਲ ਕਰਦੇ, ਮੈਂ ਤੇਰੀ ਬੱਕਰੀ ਵੇਚਤੀ ਬਾਈ, ਨਾ ਰੌਲਾ ਪਾਵਾਂ, ਨਾ ਅੱਜ ਪਾਵਾਂ, ਨਾ ਕੱਲ। ਕਿਹੜੀ ਬਾਪੂ ਆਪਾਂ ਨਾ ਇੱਕੋ ਹੀ ਕਹਿੰਦੇ 21,000 ਦੀ ਬੱਕਰੀ ਦੇ ਜਾ ਪਾ ਜਾਂ ਪਾ ਲਾ।
28,000 ਦੀ ਲੈ ਸਿੱਧਾ। ਉਹ ਨਹੀਂ ਯਾਰ, ਪਹਿਲਣ ਪੱਠ ਹੈ ਬਾਈ, ਤੂੰ ਪੱਠ ਦੇ।
ਪੱਠ ਚੰਗੀ ਆ ਤਾਂ ਜਾਇਜ਼ ਰੇਟ ਨਾ ਕਰ ਲਓ।
ਕਿੰਨੇ ਦੀ ਦੇਣਾ? ਹਾਂ
2000 ਰੁਪਏ ਸਿੱਧਾ ਕਰਾ ਤੇ।
ਭੰਮੇ ਇਹਨੂੰ ਮੈਂ ਕਿਹਾ ਜਾਇਜ਼ ਦੱਸ ਦੇ, ਜੇ ਤਾਂ ਵੇਚਣੀ ਨਹੀਂ ਵੇਚਣੀ ਤੇਰੀ ਫਿਰ।
ਬੋਡੀ ਖਮਸ ਤੋਂ ਥੱਲੇ ਆ ਜਾ,
ਹਾਂ ਨਹੀਂ ਬਾਈ ਲਾਈ ਖਣਾ ਬਾਈ ਮੈਂ।
ਨਹੀਂ ਯਾਰ, ਬੋਡੀ ਦਾ
ਹਾਂ ਠੀਕ ਆ।
25 ਤੋਂ ਥੱਲੇ ਆ ਜਾ ਮਹਾਂ।
ਹਾਂ ਜਾ ਵੇਚਤੀ 22,000 ਦੀ, ਸਾਫ ਕਰਾ ਚੱਕ ਪਰੇ ਹੋ ਜਾ ਯਾਰ, ਛੱਡ ਦੇ ਓ, ਛੱਡ ਦੇ, ਪਰੇ ਹੋ ਜਾ ਯਾਰ।
ਪੱਕੇ ਪੈਸੇ ਲਾ ਕੇ ਲੈ ਯਾਰ ਬੱਕਰੇ ਆਪਾਂ ਦੇਣੀ। ਉਹ ਨਹੀਂ ਬਾਈ ਯਾਰ, ਉਹ ਜੱਗੀ ਮੰਨੀ ਮੰਨੀ ਵਾਲਾ ਨਾ ਕਰਿਆ ਕਰ।
ਓਏ ਆ ਬਾਪੂ ਯਾਰ, ਛੱਡ ਪਾਸੇ ਹੋ ਜਾ ਯਾਰ।
ਉਹ ਤਾਂ ਛੱਡ ਨਹੀਂ ਕਰਨੀ ਪਾਸ ਤੋਂ, ਪਰ ਸਹੀ ਗੱਲ ਹੋਇਆ। ਪਹਿਲਣ ਪਾਠਾ ਵਿੱਚ ਕਿੱਡਾ ਕੱਦ ਪਿਆ ਜੇ ਅੱਗੇ ਬੜੂ ਬੱਕਰੀ।
ਉਹ ਜਾਇਜ਼ ਕਰ ਲਓ ਫਿਰ, ਜੇ ਕੋਈ ਫਰਕ ਆ ਤਾਂ ਕੱਢ ਲਓ।
ਸਹੀ ਜਾਇ ਕਰ।
ਲਾ ਝੋਲਾ, ਬਸ ਹੋ ਗਈ ਸਾਡੀ।
ਉਹ ਨਹੀਂ ਯਾਰ, ਉਹ ਨਹੀਂ ਸਹੀ।
ਆ ਦੇ ਪੈਸੇ ਮੁੰਡਾ, ਅਸੀਂ ਬਾਹਲੀ ਭਕਾਈ ਨਹੀਂ ਮਾਰਦੇ ਹੁਣ। ਜਾ ਫੜ,
ਉਹ ਪਕਾਈ ਯਾਰ ਨਹੀਂ ਜੱਗੀ,
ਉਹ ਲਿਖਾਈ ਆਪੇ ਕਰਾ ਲੈਣਗੇ ਉਹ ਯਾਰ।
ਲਿਖਾਈਆਂ ਨਾਲ ਨਹੀਂ ਹੁੰਦਾ ਬਾਈ ਯਾਰ, ਇੰਨਾ ਫਰਕ ਥੋੜੀ ਹੁੰਦਾ।
ਕਰਾ ਲਾ ਕਰਾ ਲਾ, ਕਰਤੀ ਬਾਈ ਦੀ ਯਾਰ। ਜਾ ਪਛਾ। ਠੀਕ ਆ ਬਾਪੂ।
ਨਹੀਂ ਯਾਰ,
ਓ ਯਾਰ ਬੱਕਰੀ ਦੇ ਦੇ, ਲਿਹਾਜ਼ ਵਾਲੇ ਬੰਦੇ ਆ, ਮਾਨ ਕਰ ਲਾ ਕੋਈ ਫਿਰ।
ਉਹ ਜੱਗੀ ਪੱਠ ਦੀ ਕਦਰ ਤਾਂ ਪਾ, ਪੱਠ ਦੀ ਕਦਰ ਤਾਂ ਪਾ ਤੂੰ,
ਉਹ ਚੱਲ ਜਾ ਓਏ ਨਬੇੜ ਯਾਰ, ਸਾਢੇ ਬਾਈ ਦੀ ਦੇ ਪੈਸੇ ਗਿਣ ਕੇ।
ਇਹਨੂੰ ਲਾਈ ਸੋਟੀ ਮਾੜੀ
ਜਾ ਹੋ ਗਈ ਯਾਰ।
ਹਾਂ।
ਪੱਠ ਦੀ ਕਦਰ ਤਾਂ ਪਾ, ਕੋਈ ਕਿਸੇ ਪਾਸੇ ਤੋਂ ਜਮਾ ਹੀ
ਹੋਰ ਕੀ ਆ ਯਾਰ।
ਮੈਂ ਇੰਨਾ ਟਾਈਮ ਨਹੀਂ ਸੌਦੇ ਉਹ ਬਾਈ ਜੀ ਇੱਕ ਮਿੰਟ ਜੀ, ਰਕਮ ਦਾ ਕੰਮ ਆ, ਬਹਿ ਜਾਓ ਚੁੱਪ ਕਰ।
ਉਹ ਨਵੇੜ ਤਾਂ ਲਾਓ ਕੰਮ।
ਨਿਬੇੜਤਾ ਹੀ ਨਿਬੇੜਤਾ, ਸਾਢੇ ਬਾਈ ਦਾ
ਨਿਬੜ ਗਿਆ।
ਪੱਠ ਦੇ ਕਦਰ ਪਾਓ ਤੇ ਪੱਠ ਪਹਿਲਣ ਪੱਠ ਭਲੂਣ ਜੇ।
ਨਹੀਂ ਕਦਰ ਤਾਂ ਬਾਪੂ ਦੀ ਪਾਵਰ ਜਿਹੜਾ 60 ਸਾਲ ਦਾ
ਇਹਨੂੰ ਫੜੀ ਯਾਰ ਛੋਰ ਜੇ ਨੂੰ।
ਕਦਰ ਪਾ ਕੇ ਪੱਠ ਦੀ ਕਦਰ ਕਰ ਪੈਸੇ ਲਾਏ ਆ।
ਉਤਰਾ ਵੀਡੀਓ ਚੱਲੀ ਜਾਂਦੀ ਆ ਉਧਰ ਕੈਮਰਾ ਲੈ ਧਿਆਨ ਧਰ ਰੁਪਈਆਂ ਤੇ।
ਪਹਿਲਾਂ ਮਕਾ ਲਾ ਧਿਆਨ ਧਰ
ਉਹ ਮੁੱਕੀ ਪਈ ਆ, ਮਕਾਵਣ ਕਿਹੜਾ ਆਊਗਾ ਹੁਣ ਇੱਥੇ?
ਮਕਾ ਤੂੰ ਹੀ ਮਕਾਉਣੇ ਮਕਾ ਫਿਰ ਸਹੀ ਪਹਿਲਾਂ ਮਕਾ ਲਾ ਫਿਰ ਗਿਣ ਲਾ ਕੇ ਫਿਰ।
ਫੜ ਫਿਰ ਤੂੰ ਪਹਿਲਾਂ ਪੈਸੇ ਗਿਣ ਲੈ, ਜਿਹੜਾ ਚੰਗੇ ਲੱਗੇ। 22,500 ਹੈਗਾ ਇੱਕ।
ਨਹੀਂ ਸਾਢੇ ਬਾਈ ਨਹੀਂ ਹੁੰਦੀ।
ਲੈ ਯਾਰ ਕਮਾਲ ਆ ਯਾਰ ਬਾਈ ਯਾਰ।
ਓਏ ਲਿਖਾਈ ਆਪੇ ਕਰਾ ਲੈਣਗੇ, ਫੜ ਯਾਰ ਤੂੰ।
25,000 ਦੀ ਹਾਂ ਨਾ ਹੋਊਗੀ।
ਓ ਫੜ ਲੈ ਯਾਰ।
ਵਾਹ ਜਾ ਯਾਰ।
ਉਹ ਚੱਲ ਕਿਉਂ ਜਾ ਤੇਰੀ ਦੀ ਆ ਯਾਰ, ਫੜ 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 ਫੜ।
ਉਹ ਰਹਿਣ ਦੇ ਬਸ ਹੁਣ ਹੁਣ ਨਾ ਕੋਈ ਯਾਰ।
ਚੱਲ ਹੋ ਗਈ ਯਾਰ। ਐਡੀ ਚੰਗੀ ਬੱਕਰੀ ਆ, ਦੋ ਬੱਚੇ ਆ।
ਹੈਂ ਆਪੋ ਮਿਲਾਈ ਇਹਦੇ ਨਹੀਂ ਫੋਨ ਵਿੱਚ, ਇਹਨੂੰ ਪੱਠਾ ਹੀ ਦਈਏ ਆਪਾਂ ਇਹਨੂੰ ਖਾਣ ਨੂੰ।
ਐਂ ਤੇ ਹੋਈ ਕਰਾਂ ਮੜਾ ਜਾ ਲਾਉਣੇ ਆ।
ਵੀਡੀਓ ਨਾਲ ਹੀ ਲਾ ਦੇ ਜਗਾ।
ਚੰਗਾ।
ਤੂੰ ਵੇਖਿਆ ਝੋਲਾ ਲਾਇਆ ਵਾ।
ਰਕਮ ਬੋਲ ਲਾਈ ਜਾਂਦਾ ਵੰਡ ਬਣਾ ਲਈ ਰਕਮ ਬੋਲ ਲਾਈ ਜਾਂਦਾ।
ਆ ਬੱਕਰੀ ਬਾਈ ਐਂ ਤੇ ਕਰੀ ਯਾਰ, ਲੰਮੀ ਕਰੀ ਹਾਂ।
ਬਾਈ 500 ਦੇ ਜੀ, ਲੈ ਰਾਜੇ 500 ਰੁਪਏ।
ਕਿਹੜਾ ਪਿੰਡ ਆ ਵੀਰੇ? ਕੋਠਾ।
ਕੋਠਾ ਗੁਰੂਗਾ ਜੀ।
ਲਓ ਵੀ ਬਾਈਆਂ ਨੇ ਤਿੰਨ ਬੱਕਰੀਆਂ ਖਰੀਦ ਲਈਆਂ ਅੱਜ surewala bakramandi ਤੇ।
ਲਓ ਜੀ, ਠੀਕ ਆ ਜੀ ਭੋਮਾ ਜੀ। ਓਏ ਆ ਗੱਬਣ ਹੀ ਪਾ ਯਾਰ ਕਾਲੇ।
ਮਿੰਟੋ ਮਿੰਟ ਹੀ ਸੌਦੇ ਕਰ ਰਹੇ ਆ ਬਾਈ, ਬਹੁਤ ਵਧੀਆ ਪਸ਼ੂ ਖਰੀਦੇ ਇਹਨਾਂ ਨੇ।
ਓਏ ਗੀਤੇ ਭਾਈ ਬਾਪੂ ਆ ਗੱਬਣ ਹੀ ਪਾ, ਕੋਈ ਨਹੀਂ ਓਏ ਭਾਟ ਦੇਵਾਂਗੇ।
ਨਾ ਗੱਲ ਸੁਣ, ਇੱਕ ਹੀ ਲੈਣੀ ਉਹ ਲੈਣੀ ਨਹੀਂ ਹੁਣ ਹੈ ਇਹ ਨਹੀਂ ਲੈਣੀ।
ਗੱਲ ਸੁਣ ਲੈ ਮੇਰੀ, ਤੇਰੇ ਕੋਈ ਪੈਸਿਆਂ ਦਾ ਡਰ ਨਹੀਂ, ਆਪੀ ਆਉਣਗੇ।
ਉਹ ਸਾਧਨ ਨਹੀਂ ਹੈ ਜੀ ਯਾਰ, ਸਾਧਨ ਹੈ ਨਹੀਂ।
ਉਹ ਸਾਧਨ ਤੇਰਾ ਮੈਂ ਕਰਾ ਕੇ ਦਊਂ ਯਾਰ।
ਸਾਧਨ ਆ ਬੜੀ ਗੱਡੀ ਕਿਹੜੀ ਪੇ ਕੱਪ ਭੇਜ ਦੂੰ ਵੱਡੀ।
ਸਾਧਨ ਜੀ ਨਹੀਂ ਹੁਣ ਫੇਰ ਕਰਾਂਗੇ ਯਾਰ। ਸਾਰਾ ਝੋਲਾ ਓਏ
ਫੇਰ ਸਹੀ
ਨਹੀਂ ਆਪਾਂ ਆਏ ਨਾ ਐਵੇਂ ਕੀ ਫਾਇਦਾ ਜਦੋਂ ਆਪਾਂ ਸਾਰਾ ਮੁੜ ਕੇ।
ਨਹੀਂ ਜੇ ਤਾਂ ਸਾਧਨ ਦਾ ਤਾਂ ਇੱਥੋਂ ਕਰਾ ਦਿਆਂਗੇ ਸਾਧਨ ਤਾਂ ਕੋਈ ਨਹੀਂ।
ਅਜੇ ਅਸੀਂ ਆਏ ਮੰਡੀ ਵੇਖਣੀ ਆਏ ਸੀ ਯਾਰ।
ਬਾਈ ਤਾਜੀ ਸੂਈ ਆ, ਮੈਲਾ ਪਈ ਜਾਂਦਾ।
ਆਹ ਬੰਦੇ ਨੇ ਜਾਣਾ ਬਾਜੇ ਖਾਨੇ ਤਾਂ ਹੀ ਇਹ ਬੱਕਰੀ ਆ ਤੇਰੇ ਨਾਲ ਪਾ ਕੇ ਦੇਵਾਂਗੇ ਬੱਕਰੀ।
ਬਸ ਇੰਨਾ ਹੀ ਸਾਧਨ ਇੰਨਾ ਹੀ ਕਰਨਾ।
ਜੇ ਪੈਸਿਆਂ ਦਾ ਖੱਬਾ ਸੱਜਾ ਤਾਂ ਉਹ ਦੱਸ ਦਿਓ, ਉਹ ਵੀ ਕਰ ਦਿਆਂਗੇ।
ਨਹੀਂ ਨਹੀਂ ਆ ਜਾਣਗੇ, ਕਾਲੇ ਦੀ ਗੱਲ ਕਰਾ ਦੂੰ, ਕੋਈ ਨਹੀਂ ਆ ਜਾਣਗੇ।
ਚੀਜ਼ਾਂ ਦੇਖੋ, ਮੈਂ ਚੀਜ਼ ਦੇਖੋ ਜੀ ਅਸੀਂ।
ਆਹ ਵੇਖ ਲਾ ਆਹੀ ਆਣਾ ਸੀ।
ਮਾੜਾ ਜੱਗੀ ਸਾਈਡ ਤੇ ਹੋ ਜਾ ਬਾਈ, ਮਾੜਾ ਉਹ ਬਸ
ਕਿਉਂ ਬਈ ਉਹ ਇਹਨੂੰ ਆਂਦਾ ਸੀ ਤੂੰ ਆਹ ਬੰਦੇ ਨੂੰ ਆਂਦਾ ਸੀ।
ਹਾਂ ਆ ਖੜੇ ਪੈਸੇ ਯਾਰ ਆ ਜਾਣਗੇ ਜਾ ਗੱਲ ਬਸ
ਖੜੇ ਆ ਯਾਰ।
ਆ ਵੇਲਾ। ਹੋਰ ਬਾਈ ਕੇਵਲ ਤਾਂ ਹੀ ਤਾਂ ਆਖਿਆ ਵੀ
ਠੀਕ ਆ। ਭਾਵੇਂ ਤੂੰ 10 ਭਾਵੇਂ 10 ਹੋਰ ਲਾਇਆ ਗੱਲ ਕਰ।
ਉਹ ਤੂੰ ਦੇ ਯਾਰ ਆ ਵੀ ਦੇ ਦੇ।
ਆ ਫੜ ਚੱਲਦੀ ਬਾਪੂ ਆ ਚਾਰ ਕਾਲੇ ਓਏ ਰਹਿ ਦੇਈ ਪੜਦੀ ਕਿੱਡੀ ਚੰਗੀ ਆ ਵੇਲਾ ਨਵੀਂ।
ਪਾ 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 ਇਹ ਵੀ ਪਾ।
ਇਹ ਤਾਂ ਬੁੜੇ ਤੂੰ ਮਾਂਦਰੀ ਦਾ ਹੈਜੋ ਹੈ ਨਹੀਂ ਪਰੇ।
ਹਾਂ ਹਾਂ
ਹਾਂ ਬੁੜੇ ਤੂੰ ਮਾਂਦਰੀ ਦਾ ਹੈ ਨੀ ਬੁੜੇ ਤੂੰ।
ਆ ਹੋ ਗਏ ਪੈਸੇ, ਸਹੀ ਆ ਬਾਈ। ਲਓ ਵੀ ਬਾਈ ਹਰਾਂ ਨੇ ਆਹ ਬੱਕਰੀ ਖਰੀਦੀ ਆ, ਚੰਗੀ ਆ।
ਚੰਗੀ ਲੈਣਾ ਇੰਨਾ ਕੀ ਲਈਦਾ ਹੁੰਦਾ ਦੋ ਹਾਲੇ ਆ ਜਾ ਤੈਨੂੰ ਦਿਖਾਵਾਂ।
ਆ ਦੋ ਬੱਚੇ ਆ ਮਗਰ, ਪੱਠ ਤੇ ਬੱਕਰਾ, ਤੇ ਆ ਲਾਲ ਸ਼ੇਰੀ ਬੱਕਰੀ ਆ ਬਾਈ ਜੀ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਬਹੁਤ ਵਧੀਆ ਸੌਦੇ ਤੁਹਾਨੂੰ ਦਿਖਾਵਾਂਗੇ।
ਠੀਕ ਆ ਭੋਮਾ ਜੀ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹੋ ਗਿਆ।